ਪਾਤਸ਼ਾਹ ਜੀ ਕਹਿੰਦੇ ਨੇ, ਤੂੰ ਚਿੰਤਾ ਨਾ ਕਰਿਆ ਕਰ, ਮਾਲਕ ਕਰਦਾ ਹੈ। ਨਾ ਕਰ ਚਿੰਤ, ਚਿੰਤਾ ਹੈ ਕਰਤੇ। ਕਿਹਦੀ ਚਿੰਤਾ ਕੀਤੀ ਜਾਂਦੀ ਹੈ? ਜਿਹੜਾ ਆਪਣਾ ਹੋਵੇ। ਆਪਾਂ ਕਿਸੇ ਦੇ ਦੁੱਖ ਦਾ ਫਿਕਰ ਉਦੋਂ ਕਰਦੇ ਹਾਂ ਜਦੋਂ ਸਾਡਾ ਕੋਈ ਆਪਣਾ ਹੈ, ਉਹਦੀ ਚਿੰਤਾ, ਉਹਦਾ ਹੀ ਫਿਕਰ ਹੁੰਦਾ ਹੈ ਨਾ ਜੀ। ਘਰ ਦੇ ਅੰਦਰ ਧੀ ਪੁੱਤਰ ਜਵਾਨ ਹੈ, ਰਿਸ਼ਤਾ ਤੈਅ ਕਰਨਾ ਹੈ। ਕੁਝ ਦਿਨ ਪਹਿਲਾਂ ਤੱਕ ਇੱਕ ਪਰਿਵਾਰ ਦੇ ਨਾਲ ਸਾਡੀ ਕੋਈ ਜਾਣ ਪਛਾਣ ਨਹੀਂ, ਸਾਡਾ ਕੋਈ ਆਉਣਾ ਜਾਣਾ ਨਹੀਂ, ਜਾਣਦੇ ਨਹੀਂ ਅਸੀਂ, ਨਾ ਸਾਨੂੰ ਉਹਨਾਂ ਦੇ ਦੁੱਖਾਂ ਦਾ ਪਤਾ ਹੈ, ਨਾ ਸਾਡੇ ਸੁੱਖਾਂ ਦਾ ਪਤਾ ਹੈ, ਕੋਈ ਗੱਲ ਵੀ ਨਹੀਂ। ਫਿਰ ਇੱਕ ਸੱਜਣ ਦੇ ਨਾਲ ਮਿਲਾਪ ਹੋਇਆ, ਉਹਨੇ ਦੋਵਾਂ ਪਰਿਵਾਰਾਂ ਨੂੰ ਬਿਠਾਇਆ, ਰਿਸ਼ਤੇ ਦੀ ਗੱਲ ਤੈਅ ਹੋ ਗਈ, ਸਾਰਾ ਕੁਝ ਪੱਕਾ ਹੋ ਗਿਆ ਤੇ ਰਿਸ਼ਤਾ ਹੋ ਗਿਆ। ਹੁਣ ਹੈਰਾਨੀ ਦੀ ਗੱਲ ਵੇਖੋ, ਕੁਝ ਦਿਨ ਪਹਿਲਾਂ ਜਿਸ ਪਰਿਵਾਰ ਦੇ ਨਾਲ, ਜਿਨ੍ਹਾਂ ਇਨਸਾਨਾਂ ਦੇ ਨਾਲ, ਜਿਨ੍ਹਾਂ ਸ਼ਰੀਰਾਂ ਨਾਲ ਸਾਡੀ ਕੋਈ ਜਾਣ ਪਛਾਣ ਨਹੀਂ ਹੁੰਦੀ ਨਾ ਜੀ, ਜਦੋਂ ਇੱਕ ਰਿਸ਼ਤਾ ਜੁੜ ਜਾਂਦਾ ਹੈ, ਫਿਰ ਉਹਦੇ ਦੁੱਖ ਦੇ ਵਿੱਚ ਆਪਾਂ ਦੁਖੀ ਹੋਣ ਲੱਗ ਜਾਂਦੇ ਹਾਂ, ਉਹਦੀ ਖੁਸ਼ੀ ਦੇ ਵਿੱਚ ਸਾਨੂੰ ਖੁਸ਼ੀ ਮਹਿਸੂਸ ਹੋਣ ਲੱਗ ਜਾਂਦੀ ਹੈ। ਸਾਰਾ ਕੁਝ ਜੁੜ ਜਾਂਦਾ ਹੈ ਨਾ। ਕਿਉਂ? ਕਿਉਂ ਜੁੜ ਗਿਆ? ਇਹ ਫਿਕਰ, ਇਹ ਚਿੰਤਾ, ਇਹ ਖੁਸ਼ੀ ਕਿਉਂ ਆਈ ਸਾਡੇ ਜੀਵਨ ਦੇ ਅੰਦਰ? ਕਿਉਂਕਿ ਅਸੀਂ ਉਸ ਜੁੜੇ ਹੋਏ ਰਿਸ਼ਤੇ ਨੂੰ ਪ੍ਰਵਾਨ ਕਰ ਲਿਆ, ਮੰਨ ਗਏ ਅਸੀਂ, ਸਾਡੇ ਮਨ ਨੇ ਇਹ ਪ੍ਰਵਾਨ ਕਰ ਲਿਆ, ਇਸ ਪਰਿਵਾਰ ਦੇ ਨਾਲ, ਇਹਨਾਂ ਜੀਆਂ ਦੇ ਨਾਲ ਅੱਜ ਤੋਂ ਸਾਡਾ ਇਹ ਰਿਸ਼ਤਾ ਹੈ। ਨਾਮ ਮਿਲ ਗਿਆ ਨਾ ਇੱਕ ਰਿਸ਼ਤੇ ਨੂੰ। ਸੱਚੇ ਪਾਤਸ਼ਾਹ ਪਾਵਨ ਗੁਰਬਾਣੀ ਦੇ ਅੰਦਰ ਕਹਿੰਦੇ ਨੇ, ਸਿੱਖਾ ਜਦੋਂ ਹੱਥ ਜੋੜ ਕੇ ਖੜਦਾ ਹੈ ਨਾ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਚਰਨਾਂ ਦੇ ਵਿੱਚ, ਜਦੋਂ ਇਹਨਾਂ ਪਾਵਨ ਪੰਕਤੀਆਂ ਦਾ ਉਚਾਰਨ ਕਰਦਾ ਹੈ, ਪਾਠ ਕਰਦਾ ਹੈ, ਤੁਮ ਮਾਤ ਪਿਤਾ ਹਮ ਬਾਰਿਕ ਤੇਰੇ, ਤੁਮਰੀ ਕਿਰਪਾ ਮਹਿ ਸੂਖ ਘਨੇਰੇ। ਪਾਤਸ਼ਾਹ, ਤੁਸੀਂ ਸਾਡੇ ਮਾਤਾ ਪਿਤਾ ਹੋ, ਅਸੀਂ ਬੱਚੇ ਹਾਂ ਤੁਹਾਡੇ। ਤੇ ਜੇ ਕਿਤੇ ਸੱਚਮੁੱਚ ਇਹ ਭਾਵਨਾ ਅੰਦਰ ਦੀ ਬਣੇ, ਸਾਡਾ ਮਨ ਇਹ ਪ੍ਰਵਾਨ ਕਰ ਲਏ, ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਗੁਰਬਾਣੀ ਸਾਡੇ ਜੀਵਨ ਨੂੰ ਮਾਂ ਤੇ ਬਾਪ ਵਾਂਗ, ਪਿਤਾ ਵਾਂਗ ਸੇਧ ਦਿੰਦੀ ਹੈ। ਤੇ ਸੱਚ ਜਾਣਿਓ, ਇਸ ਦਰ ਤੋਂ, ਪਾਵਨ ਗੁਰਬਾਣੀ ਤੋਂ ਆਪਾਂ ਅਨੇਕਾਂ ਬਖਸ਼ਿਸ਼ਾਂ ਪ੍ਰਾਪਤ ਕਰ ਸਕਦੇ ਹਾਂ।